ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਤੁਹਾਡਾ ਪੰਜਾਬੀ ਦੀ ਕਲਾਸ ਵਿੱਚ ਸਵਾਗਤ ਹੈ। ਅੱਜ ਦੀ ਕਲਾਸ ਵਿੱਚ ਆਪਾਂ ਪੰਜਾਬੀ ਪਾਠ ਪੁਸਤਕ ਰੌਣਕ ਬਾਰੇ ਪੜਾਂਗੇ। ਅੱਜ ਦੀ ਕਲਾਸ ਵਿੱਚ ਆਪਾਂ ਇੱਕ ਸਾਖੀ ਪੜਾਂਗੇ ਜਿਸ ਦਾ ਨਾਮ ਹੈ ਗੁਰੂ ਨਾਨਕ ਦੇਵ ਜੀ ਦਾ ਮੱਝਾਂ ਚਰਾਉਣ ਜਾਣਾ। ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦੇ ਜੀਵਨ ਵਿੱਚ ਇੱਕ ਘਟਨਾ ਘਟੀ ਸੀ, ਜਿਸ ਨੂੰ ਕਿ ਸਾਖੀ ਦਾ ਨਾਮ ਦਿੱਤਾ ਗਿਆ, ਜੋ ਕਿ ਸਿੱਖਾਂ ਦੇ ਪਹਿਲੇ ਗੁਰੂ ਸਨ। ਆਓ ਆਪਾਂ ਉਹਨਾਂ ਦੇ ਜੀਵਨ ਵਿੱਚ ਘਟੀ ਇਸ ਸਾਖੀ ਨੂੰ ਵਿਸਤਾਰ ਨਾਲ ਪੜ੍ਹਦੇ ਹਾਂ।
ਪਿਆਰੇ ਬੱਚਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਬਚਪਨ ਵਿੱਚ ਹੀ ਮੱਝਾਂ ਚਰਾਈਆਂ। ਉਹ ਖੇਤਾਂ ਵਿੱਚ ਮੱਝਾਂ ਚਰਾਉਣ ਜਾਂਦੇ, ਮੱਝਾਂ ਉਹਨਾਂ ਨਾਲ ਜਾ ਕੇ ਖੁਸ਼ ਰਹਿੰਦੀਆਂ। ਇੱਕ ਦਿਨ ਉਹ ਮੱਝਾਂ ਚਰਾਉਣ ਗਏ। ਉਹ ਖੁਦ ਤਾਂ ਭਗਤੀ ਵਿੱਚ ਲੀਨ ਹੋ ਗਏ ਤੇ ਮੱਝਾਂ ਦੂਜੇ ਦੇ ਖੇਤਾਂ ਵਿੱਚ ਜਾ ਵੜੀਆਂ। ਕਿਸੇ ਨੇ ਉਸ ਖੇਤ ਦੇ ਮਾਲਕ ਕੋਲ ਜਾ ਸ਼ਿਕਾਇਤ ਕੀਤੀ, ਤੁਹਾਡੇ ਖੇਤ ਨਾਨਕ ਦੀਆਂ ਮੱਝਾਂ ਨੇ ਉਜਾੜ ਦਿੱਤੇ ਹਨ। ਉਸ ਖੇਤ ਦੇ ਮਾਲਕ ਦਾ ਨਾਂ ਰਾਏ ਬੁਲਾਰ ਸੀ। ਉਹ ਉਸੇ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੂੰ ਨਾਲ ਲੈ ਕੇ ਖੇਤਾਂ ਨੂੰ ਗਿਆ।
ਬੱਚਿਓ, ਤੁਸੀਂ ਇਹ ਸਾਖੀ ਧਿਆਨ ਨਾਲ ਦੇਖੀ ਅਤੇ ਸੁਣੀ। ਤੁਸੀਂ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਮੱਝਾਂ ਚਰਾਉਣ ਲਈ ਖੇਤਾਂ ਵਿੱਚ ਜਾਂਦੇ ਹਨ ਤੇ ਉੱਥੇ ਜਾ ਕੇ ਉਹ ਭਗਤੀ ਵਿੱਚ ਲੀਨ ਹੋ ਜਾਂਦੇ ਹਨ ਤੇ ਉਹਨਾਂ ਦੀਆਂ ਮੱਝਾਂ ਲੋਕਾਂ ਦੇ ਖੇਤਾਂ ਵਿੱਚ ਜਾ ਕੇ ਚਰਨ ਲੱਗ ਜਾਂਦੀਆਂ ਹਨ। ਤੇ ਖੇਤ ਦਾ ਮਾਲਿਕ ਮਹਿਤਾ ਕਾਲੂ ਜੀ ਕੋਲ ਗੁਰੂ ਜੀ ਦੀ ਸ਼ਿਕਾਇਤ ਲੈ ਕੇ ਜਾਂਦਾ ਹੈ, ਤਾਂ ਉਹ ਖੇਤ ਵਿੱਚ ਆ ਕੇ ਦੇਖਦੇ ਹਨ। ਆਓ ਆਪਾਂ ਅੱਗੇ ਸਾਖੀ ਵਿੱਚ ਪੜ੍ਹਦੇ ਹਾਂ ਕਿ ਕੀ ਵਾਪਰਿਆ।
ਉਹ ਉੱਥੇ ਜਾ ਕੇ ਦੇਖਦਾ ਹੈ, ਗੁਰੂ ਨਾਨਕ ਦੇਵ ਜੀ ਤਾਂ ਕਿਤੇ ਨਜ਼ਰ ਨਹੀਂ ਸਨ ਆ ਰਹੇ ਤੇ ਮੱਝਾਂ ਰੱਜ ਪੁੱਜ ਕੇ ਬੈਠੀਆਂ ਹਨ। ਜਦੋਂ ਉਸਨੇ ਆਪਣੇ ਖੇਤਾਂ ਵਿੱਚ ਨਜ਼ਰ ਮਾਰੀ ਤਾਂ ਉਹ ਹਰੇ ਭਰੇ ਖੜੇ ਸਨ। ਉਹਨਾਂ ਨੇ ਅੱਗੇ ਜਾ ਕੇ ਦੇਖਿਆ, ਗੁਰੂ ਨਾਨਕ ਦੇਵ ਜੀ ਇੱਕ ਜਗ੍ਹਾ ਲੇਟੇ ਹੋਏ ਸਨ ਤੇ ਉਹਨਾਂ ਦੇ ਉੱਪਰ ਇੱਕ ਫਣੀਅਰ ਸੱਪ ਨੇ ਛਾਂ ਕੀਤੀ ਹੋਈ ਸੀ। ਇਹ ਕ੍ਰਿਸ਼ਮਾ ਦੇਖ ਕੇ ਰਾਏ ਬੁਲਾਰ ਡਰ ਗਿਆ। ਉਹ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪੈ ਗਿਆ। ਉਹ ਸੋਚ ਰਿਹਾ ਸੀ, ਇਹ ਤਾਂ ਕੋਈ ਰੱਬੀ ਬੰਦਾ ਹੈ, ਰੱਬ ਦਾ ਭੇਜਿਆ ਹੋਇਆ ਕੋਈ ਦੂਤ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਕੋਲ ਜਮ੍ਹਾਂ ਹੋਈ ਵੱਡੀ ਸਾਰੀ ਭੀੜ ਦੇਖੀ ਤਾਂ ਉਹ ਹੈਰਾਨ ਰਹਿ ਗਏ। ਪਿਤਾ ਮਹਿਤਾ ਕਾਲੂ ਜੀ ਨੇ ਅੱਗੇ ਹੋ ਕੇ ਉਹਨਾਂ ਨੂੰ ਗਲ ਨਾਲ ਲਾ ਲਿਆ। ਉਸ ਫਣੀਅਰ ਸੱਪ ਦਾ ਪਤਾ ਵੀ ਨਾ ਲੱਗਿਆ ਕਿ ਕਿੱਥੇ ਚਲਾ ਗਿਆ। ਬੱਚਿਓ, ਇਹ ਕਥਾ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਹੈ।
ਬੱਚਿਓ, ਤੁਸੀਂ ਇਹ ਸਾਖੀ ਦੇਖੀ ਅਤੇ ਸੁਣੀ। ਜਦੋਂ ਉਹ ਦੋਵੇਂ ਖੇਤ ਵਿੱਚ ਜਾਂਦੇ ਹਨ ਤਾਂ ਖੇਤ ਹਰੇ ਭਰੇ ਸਨ ਤੇ ਮੱਝਾਂ ਰੱਜ ਪੁੱਜ ਕੇ ਬੈਠੀਆਂ ਸਨ ਤੇ ਗੁਰੂ ਜੀ ਭਗਤੀ ਵਿੱਚ ਲੀਨ ਸਨ ਤੇ ਉਹਨਾਂ ਦੇ ਉੱਪਰ ਇੱਕ ਫਣੀਅਰ ਸੱਪ ਨੇ ਛਾਂ ਕੀਤੀ ਹੋਈ ਸੀ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ ਤੇ ਉਹਨਾਂ ਦੇ ਕੋਲ ਭੀੜ ਇਕੱਠੀ ਹੋ ਗਈ। ਤਾਂ ਮਹਿਤਾ ਕਾਲੂ ਜੀ ਵੀ ਇਹ ਦੇਖ ਕੇ ਬਹੁਤ ਹੀ ਹੈਰਾਨ ਰਹਿ ਗਏ।
ਤਾਂ ਇਹ ਘਟਨਾ ਦੇਖ ਕੇ ਉਹ ਬਹੁਤ ਹੀ ਖੁਸ਼ ਹੋਏ ਤੇ ਉਹਨਾਂ ਨੇ ਗੁਰੂ ਜੀ ਨੂੰ ਗਲੇ ਲਗਾ ਲਿਆ। ਇਸ ਸਾਖੀ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ, ਇੱਕ ਰੱਬੀ ਰੂਪ ਸਨ। ਸਿੱਖ ਪੰਥ ਦੀ ਨੀਂਹ ਗੁਰੂ ਨਾਨਕ ਦੇਵ ਜੀ ਨੇ ਹੀ ਰੱਖੀ ਸੀ। ਗੁਰੂ ਜੀ ਨੇ ਬਹੁਤ ਸਾਰੀ ਬਾਣੀ ਰਚੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਬੱਚਿਓ, ਤੁਹਾਨੂੰ ਇਹ ਸਾਖੀ ਪੜ੍ਹ ਕੇ ਗੁਰੂ ਜੀ ਦੇ ਜੀਵਨ ਦੀ ਇੱਕ ਬਹੁਤ ਹੀ ਅਹਿਮ ਘਟਨਾ ਬਾਰੇ ਜਾਣਕਾਰੀ ਮਿਲ ਗਈ ਹੋਵੇਗੀ।